ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਗੁਰਗੱਦੀ ਤੇ ਵਿਰਾਜਮਾਨ ਜਗਤ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਜਿਵੇਂ ਕਿ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਕੁਝ ਦਿਨ ਪਹਿਲਾਂ ਪਰਲੋਕ ਗਮਨ ਕਰ ਗਏ ਸਨ। ਸਮੂਹ ਪਰਿਵਾਰ ਸਾਕ ਸੰਬੰਧੀਆਂ ਵੱਲੋਂ ਦੁੱਖ ਦੀ ਘੜੀ ਦੇ ਅੰਦਰ ਸਤਿਗੁਰੂ ਜੀ ਦੀ ਬਾਣੀ ਦਾ ਓਟ ਆਸਰਾ ਤੱਕਿਆ ਗਿਆ। ਸਤਿਗੁਰੂ ਜੀ ਦੇ ਹੁਕਮ ਮੁਤਾਬਕ, ਭਾਣੇ ਮੁਤਾਬਕ ਅਸੀਂ ਸਾਰੇ ਸਰੀਰ ਇੱਥੇ ਜੁੜ ਬੈਠੇ ਹਾਂ। ਅੰਤਮ ਅਰਦਾਸ ਦੇ ਸੰਬੰਧ ਦੇ ਅੰਦਰ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਅਦਬ ਸਤਿਕਾਰ ਨਾਲ ਪਾਤਸ਼ਾਹ ਜੀ ਦੀ ਇਲਾਹੀ ਗੁਰਬਾਣੀ ਦਾ ਕੀਰਤਨ ਸ਼ਰਵਣ ਕੀਤਾ ਹੈ। ਆਓ ਕੁਝ ਕੁ ਸਮੇਂ ਲਈ ਸ਼ਬਦ ਦੀ ਵਿਚਾਰ ਦੀ ਸਾਂਝ ਬਣਾਈਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਕਲਗੀਧਰ ਸੁਆਮੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਵੱਲੋਂ ਬਖਸ਼ੀ ਹੋਈ ਪਾਵਨ ਫਤਿਹ ਨਾਲ ਸਾਂਝ ਬਣਾਓ ਜੀ। ਦਿਓ ਪਿਆਰ ਦੀ ਅਸੀਸ, ਸਤਿਗੁਰਾਂ ਨੂੰ ਝੁਕਾਓ ਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਾਵਨ ਬਾਣੀ ਜੀਵਨ ਨੂੰ ਹਰ ਪੱਖ ਤੋਂ ਅਗਵਾਈ ਕਰਦੀ ਹੈ। ਜਨਮ ਤੋਂ ਲੈ ਕੇ ਮੌਤ ਤੱਕ ਦਾ ਜੋ ਸਫ਼ਰ ਹੈ, ਉਹਦੇ ਇਹ ਅਜਿਹੇ ਭੇਦ ਮਹਾਰਾਜ ਨੇ ਸਾਂਝੇ ਕੀਤੇ ਨੇ ਸਾਡੇ ਨਾਲ। ਬਸ ਸਾਡੇ ਕੋਲ ਸਮਾਂ ਨਹੀਂ ਹੈ ਸੱਚ ਨੂੰ ਪੜ੍ਹਨ ਦਾ ਤੇ ਸੁਣਨ ਦਾ।
ਸਤਿਗੁਰੂ ਜੀ ਬੜੇ ਅਹਿਮ ਬਚਨ ਬਾਣੀ ਦੇ ਅੰਦਰ ਅੰਮ੍ਰਿਤ ਬੋਲ ਦਰਜ ਕਰਦੇ ਨੇ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਬਚਪਨ, ਜਵਾਨੀ, ਬੁਢੇਪਾ, ਤਿੰਨ ਅਵਸਥਾਵਾਂ ਜ਼ਿੰਦਗੀ ਦੀਆਂ। ਮੌਤ ਕਿਸੇ ਦੀ ਮੁਹਤਾਜ ਨਹੀਂ ਹੈ। ਬਚਪਨ ਵਿੱਚ ਵੀ ਆ ਸਕਦੀ ਹੈ, ਭਰ ਜਵਾਨੀ ਵਿੱਚ ਵੀ ਆ ਸਕਦੀ ਹੈ, ਬੁੱਢੇ ਵਰੇ ਵੀ ਆ ਸਕਦੀ ਹੈ। ਕਦੇ ਵੀ ਆ ਕੇ ਆਪਣੀ ਬੁੱਕਲ ਵਿੱਚ ਲੈ ਲੈਂਦੀ ਹੈ। ਮੌਤ ਨਹੀਂ ਵੇਖਦੀ ਵੀ ਕੋਈ ਸਾਹਮਣੇ ਵਾਲਾ ਰਾਜਾ ਹੈ, ਭਿਖਾਰੀ ਹੈ। ਸਾਹਿਬ ਜੀ ਬਾਣੀ ਵਿੱਚ ਕਹਿੰਦੇ, ਰਾਣਾ ਰੰਕ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੈ। ਕੋਈ ਨਹੀਂ ਰੁਕਦਾ। ਬਾਰੀ ਮੁਤਾਬਕ, ਹੁਕਮ ਮੁਤਾਬਕ, ਹੁਕਮੈ ਜੰਮਣ ਹੁਕਮੈ ਮਰਨਾ। ਇਸ ਸਭ ਦੇ ਵਿਸ਼ੇ ਦੇ ਵਿੱਚ ਹੁਣ ਬੈਰਾਗਮਈ ਕੀਰਤਨ ਹੋ ਰਿਹਾ ਸੀ। ਕੀਰਤਨ ਸੁਣ ਕੇ ਲੱਗਦਾ ਮਹਾਰਾਜ ਨੇ ਜ਼ਿਆਦਾ ਮੌਤ ਦੀ ਗੱਲ ਕੀਤੀ ਹੈ। ਮਹਾਰਾਜ ਨੇ ਜਨਮ ਦੀ ਵੀ ਗੱਲ ਕੀਤੀ ਹੈ, ਮੌਤ ਦੀ ਵੀ ਗੱਲ ਕੀਤੀ ਹੈ, ਪਰ ਉਹਦੇ ਵਿਚਲਾ ਪੱਖ ਸਮਝਣਾ ਪੈਣਾ ਹੈ। ਜਿੱਥੇ ਭਾਈ ਸਾਹਿਬ ਇੱਕ ਸ਼ਬਦ ਪੜ੍ਹ ਰਹੇ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ। ਗੋਬਿੰਦ ਵਾਹਿਗੁਰੂ ਨੂੰ ਕਿਵੇਂ ਮਿਲਿਆ ਜਾਣਾ, ਉਹਦੇ ਲਈ ਮੈਨੂੰ ਕੀ ਪ੍ਰਾਪਤ ਹੋਇਆ ਹੈ? ਇਹ ਸਰੀਰ ਮੈਨੂੰ ਮਿਲ ਗਿਆ ਤਾਂ ਦੁਰਲੱਭ ਹੈ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੈ ਬਾਰ, ਵਾਰ-ਵਾਰ ਨਹੀਂ ਮਿਲਦਾ। ਇਹ ਤਾਂ ਦੁਰਲੱਭ ਹੈ, ਮੈਨੂੰ ਮਿਲ ਗਿਆ, ਨਹੀਂ ਨਹੀਂ ਨਹੀਂ, ਇਹ ਰੱਬ ਨੂੰ ਪਾਉਣ ਵਾਸਤੇ ਮਿਲਿਆ, ਇਹ ਤਾਂ ਦੁਰਲੱਭ ਹੈ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਫਰਮਾਉਂਦੇ ਨੇ, ਦੇਹ ਘੋੜੀ ਜੀ ਜਿਤ ਹਰ ਪਾਇਆ ਰਾਮ। ਸਰੀਰ ਸਾਧਨ ਹੈ, ਮਨ ਦਾ ਮਿਲਾਪ ਹੋਣਾ ਹੈ। ਸਰੀਰ ਸਾਧਨ ਹੈ, ਮਨ ਦਾ ਮਿਲਾਪ ਹੋਣਾ ਹੈ। ਮਨ ਇੱਕ ਸ਼ਕਤੀ ਹੈ, ਪਰ ਸਰੀਰ ਤੋਂ ਬਿਨਾਂ ਮਨ ਦਾ ਕੋਈ ਵਜੂਦ ਨਹੀਂ ਹੈ। ਇਸ ਮਨ ਨੂੰ ਪ੍ਰਗਟ ਹੋਣ ਲਈ ਸਰੀਰ ਚਾਹੀਦਾ ਹੈ। ਸਰੀਰ ਵਿਕਾਰੀ ਹੈ ਤਾਂ ਇਹ ਮਨਮੁਖ ਹੈ। ਮਨ ਵਿਕਾਰੀ ਹੈ ਤਾਂ ਇਹ ਮਨਮੁਖ ਹੈ ਸਰੀਰ। ਅਗਲਾ ਕਹਿੰਦਾ ਉਹ ਦੇਖੋ ਮਨਮੁਖ ਹੈ, ਇਹਦੇ ਕਰਮ ਪੁੱਠੇ ਨੇ। ਮਨ ਗੁਰੂ ਵੱਲ ਜੁੜਿਆ ਹੋਇਆ ਹੈ, ਆਪਾਂ ਕਹਿੰਦੇ ਗੁਰਮੁਖ ਹੈ। ਸਰੀਰ ਨੂੰ ਵੀ ਗੁਰਮੁਖ ਆਖਿਆ ਜਾਂਦਾ ਹੈ। ਮੰਨ ਲਓ, ਸਪੋਜ਼ ਕਰੋ, ਫਾਰ ਐਗਜ਼ਾਮਪਲ, ਵੀ ਅਸੀਂ ਕਾਰ ਦੇ ਉੱਤੇ ਚੜ੍ਹ ਕੇ ਆਏ ਹਾਂ। ਹੁਣ ਕਾਰ ਨੇ ਨਹੀਂ ਰਿਸ਼ਤੇਦਾਰਾਂ ਨੂੰ ਮਿਲਣਾ, ਅਸੀਂ ਮਿਲਣਾ ਹੈ। ਸਰੀਰ ਸਾਧਨ ਹੈ, ਮਨ ਸਵਾਰੀ ਹੈ, ਮਨ ਨੇ ਮਿਲਾਪ ਕਰਨਾ ਹੈ। ਇਸ ਕਰਕੇ ਸਾਹਿਬ ਨੇ ਆਖਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨਾ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ, ਉਹ ਤੇਰੇ ਨਾਲ ਹੈ। ਤੈਨੂੰ ਯਕੀਨ ਕਿਉਂ ਨਹੀਂ ਬੱਝ ਰਿਹਾ? ਤੈਨੂੰ ਯਕੀਨ ਹੀ ਨਹੀਂ ਹੈ ਵੀ ਰੱਬ ਮੇਰੇ ਨਾਲ ਹੈ। ਤੂੰ ਬਾਹਰੋਂ ਸੰਸਾਰ ਚੋਂ ਖੋਜਦਾ ਫਿਰਦਾ ਹੈ। ਸਤਿਗੁਰੂ ਕਹਿੰਦੇ ਅੰਦਰ ਹੀ ਵਿਰਾਜਿਆ ਹੋਇਆ ਉਤਰੇ।
ਵਿਸ਼ਾ ਤਾਂ ਰੱਬ ਦੇ ਮਿਲਾਪ ਦਾ ਸੀ। ਜ਼ਿੰਦਗੀ ਬਚਪਨ, ਜਵਾਨੀ, ਮੌਤ ਕਰਕੇ ਗੁਜ਼ਰ ਰਹੀ ਹੈ। ਬਚਪਨ, ਜਵਾਨੀ, ਬੁਢੇਪੇ ਕਰਕੇ ਲੰਘ ਰਹੀ ਹੈ। ਮੌਤ ਦੀ ਅਮਾਨਤ ਹੈ। ਜਿਸ ਨੂੰ ਸਾਹਿਬ ਨੇ ਆਖਿਆ ਸੀ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ। ਅਸੀਂ ਇੱਕ ਦਮ ਦੇ ਮੁਥਾਜ ਆ, ਪਤਾ ਨਹੀਂ ਕਿਹੜਾ ਸਾਹ ਬਾਹਰ ਨਿਕਲਿਆ, ਉਹ ਮੁੜ ਕੇ ਅੰਦਰ ਆਵੇ ਜਾਂ ਨਾ ਆਵੇ। ਜਿਹੜਾ ਅੰਦਰ ਚਲੇ ਗਿਆ ਉਹ ਬਾਹਰ ਆਵੇ ਜਾਂ ਨਾ ਆਵੇ, ਕੁਛ ਨਹੀਂ ਪਤਾ। ਪਰ ਇਸ ਸਾਰੇ ਪ੍ਰੋਸੈਸ ਦੇ ਦੌਰਾਨ, ਇਸ ਪੂਰੀ ਜ਼ਿੰਦਗੀ ਦੇ ਦੌਰਾਨ ਮੇਰੇ ਮੰਜ਼ਿਲ ਕੀ ਹੈ ਮੇਰੀ? ਭਈ ਪ੍ਰਾਪਤ ਮਾਨੁਖ ਦੇਹੁਰੀਆ। ਗੋਬਿੰਦ ਮਿਲਣ, ਗੋ ਧਰਤੀ, ਬਿੰਦ ਮਤਲਬ ਆਸਰਾ ਸਹਾਰਾ, ਧਰਤੀ ਦਾ ਮਾਲਕ ਉਹ ਅਕਾਲ ਪੁਰਖ, ਉਹਨੂੰ ਮਿਲਣ ਵਾਸਤੇ ਇਹ ਪ੍ਰਾਪਤ ਹੋਈ ਹੈ ਕਾਇਆ। ਪਰ ਪਾਤਸ਼ਾਹ ਆਖਦੇ ਆ, ਲੱਗਾ ਕਿਤ ਕੁਪਕੜੇ ਸਭ ਮੁੱਕਦੀ ਚੱਲੀ, ਮੈਂ ਤਾਂ ਹੋਰੇ ਕੰਮਾਂ ਚ ਉਲਝਿਆ ਰਿਹਾ। ਇਸ ਕਰਕੇ ਸਾਹਿਬ ਆਖਦੇ ਨੇ ਬਾਣੀ ਦੇ ਅੰਦਰ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਸਿੱਖਾ ਇਹ ਗੱਲ ਮਨ ਚ ਪੱਕੀ ਕਰ ਲੈ, ਜੋ ਪੈਦਾ ਹੋਇਆ ਹੈ ਉਹਨੇ ਇੱਕ ਦਿਨ ਮਰਨਾ ਹੈ। ਫਿਰ ਉਹ ਬਚਪਨ ਚ ਤੁਰ ਜਵੇ, ਜਵਾਨੀ ਚ ਤੁਰ ਜਵੇ, ਬੁਢੇਪੇ ਚ ਤੁਰ ਜਵੇ। ਗੁਰੂ ਪਾਤਸ਼ਾਹ ਨੇ ਤਾਂ ਪੂਰਨੇ ਪਾਏ ਸੀ, ਆ ਚਮਕੌਰ ਦੀ ਗੜੀ ਤੁਹਾਡੇ ਤੋਂ ਕੋਈ ਦੂਰ ਨਹੀਂ ਹੈ। ਇੱਕ ਪਿਤਾ 17 ਸਾਲਾਂ ਤੇ 15 ਸਾਲਾਂ ਦੇ ਪੁੱਤਰਾਂ ਦੀਆਂ ਲਾਸ਼ਾਂ ਦੇ ਡੱਕਰੇ ਹੋਏ ਪਏ ਨੇ। ਉਹਨਾਂ ਕੋਲੋਂ ਕਿੱਡਾ ਵੱਡਾ ਦਿਲ ਲੈ ਕੇ ਪਿਤਾ ਲੰਘਿਆ ਹੋਵੇਗਾ। ਇੱਕ ਅੱਖ ਭਰ ਕੇ ਨਹੀਂ ਵੇਖਿਆ, ਇੱਕ ਅੱਖ ਭਰ ਕੇ ਇਉਂ ਗੁਜ਼ਰ ਗਏ ਜਿਵੇਂ ਜਾਣਦੇ ਨਹੀਂ ਹੁੰਦੇ, ਪਛਾਣਦੇ ਨਹੀਂ ਹੁੰਦੇ। ਦਇਆ ਸਿੰਘ ਆਖਦਾ, ਮਹਾਰਾਜ ਤੁਹਾਡੀ ਸੰਤਾਨ ਹੈ, ਤੁਹਾਡੇ ਫਰਜ਼ੰਦ ਨੇ। ਬਾਦਸ਼ਾਹ ਆਖਦੇ, ਦੋ ਨਹੀਂ, ਸਾਰੀ ਮੇਰੀ ਫਰਜ਼ੰਦ ਨੇ। ਜਦੋਂ ਤੱਕ ਇਹਨਾਂ ਸਾਰਿਆਂ ਦਾ ਹਿਸਾਬ ਨਹੀਂ ਨਾ ਮੁੱਕਦਾ, ਉਦੋਂ ਤੱਕ ਮੈਂ ਇਹਨਾਂ ਤੇ ਕਫਨ ਨਹੀਂ ਦੇ ਸਕਦਾ। ਤੂੰ ਆਖੇ ਅਜੀਤ ਤੇ ਜੁਝਾਰ ਸਿੰਘ ਨੂੰ ਮੈਂ ਆਪਣਾ ਕਮਰ ਕਸਾ ਦਸਤਾਰ ਲਾਹ ਕੇ ਦੋ ਟੋਟਕੇ ਬਣਾ ਲੈਂਦਾ ਵੀ ਚਲੋ ਮੈਂ ਆਖਰੀ ਨਾ ਰਸਮ ਨਿਭਾ ਦਿੰਦਾ ਵੀ ਚਲੋ ਕਫਨ ਮਿਲ ਗਿਆ। ਨਹੀਂ ਨਹੀਂ ਨਹੀਂ, ਸਾਰਿਆਂ ਉੱਤੇ ਪਾ ਕੇ ਅਜੇ ਇੰਨਾ ਹੈ ਕੱਪੜਾ, ਨਹੀਂ ਤਾਂ ਇਹ ਮਿੱਟੀ ਹੈ, ਸਰੀਰ ਮਿੱਟੀ ਹੋ ਗਿਆ, ਛੱਡ ਦੇ ਉਹਨੂੰ। ਮਹਿਲ ਉਜੜ ਗਏ ਨੇ, ਪਰਿਵਾਰ ਵਿਛੜ ਚੁੱਕਾ ਹੈ, ਅੱਖਾਂ ਸਾਹਮਣੇ ਪੁੱਤ ਹੋ ਗਏ ਨੇ, ਸ਼ਹੀਦ ਹੋ ਗਏ ਨੇ, ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਕੰਡੇ ਨੇ। ਕਿੱਡਾ ਦਰਦ ਸਮੋ ਕੇ ਹਿਰਦੇ ਦੇ ਅੰਦਰ ਬਾਪ ਇਹ ਵਚਨ ਪੜ੍ਹਦਾ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਏਡਾ ਵੱਡਾ ਭਾਣੇ ਦਾ ਬਲ। ਪਾਤਸ਼ਾਹ ਨੇ ਜਦੋਂ ਗੱਦੀ ਉੱਤੇ ਪੈਰ ਰੱਖਿਆ ਨਾ ਅਨੰਦਪੁਰ ਸਾਹਿਬ ਰਾਜੇ ਨੇ ਮਹਾਰਾਜ 9 ਸਾਲ ਦੀ ਉਮਰ ਵਿੱਚ ਬਾਲ ਗੋਬਿੰਦ ਰਾਏ ਜੀ, ਉਦੋਂ ਲੋਕ ਤੋਹਫੇ ਦਿੰਦੇ ਨੇ ਬਾਦਸ਼ਾਹ ਨੂੰ। ਪਾਤਸ਼ਾਹ ਨੂੰ ਇੱਕ ਤੋਹਫਾ ਦਿੱਲੀ ਦੇ ਤਖਤ ਵੱਲੋਂ ਆਇਆ। ਉਹ ਤੋਹਫਾ ਪਤਾ ਕੀ ਹੈ? ਆਪਣੇ ਪਿਤਾ ਦਾ ਸੀਸ ਝੋਲੀ ਵਿੱਚ ਆਇਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਇਹ ਪੈਂਡਾ ਬਹੁਤ ਵਿਖੜਾ ਹੈ, ਇਹ ਦੁੱਖਾਂ ਭਰੀ ਜ਼ਿੰਦਗੀ ਹੈ।
ਇਹਨੂੰ ਮੈਂ ਗੁਜ਼ਾਰਨ ਆਇਆ, ਪਰ ਮੇਰੀ ਮੰਜ਼ਿਲ ਰੱਬ ਹੈ। ਝੱਖੜ ਝੁੱਲਣਗੇ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਸੁੱਖ ਆਉਣੇ ਨੇ। ਵਿਸ਼ਾ ਇਹ ਹੈ ਵੀ ਜਦੋਂ ਦੁੱਖ ਆਉਂਦਾ ਸੀ ਕਿੰਨੇ ਕੁ ਟੁੱਟਦੇ ਆ, ਕਿੰਨੇ ਕੁ ਬਾਣੀ ਨਾਲ ਜੁੜੇ ਆ, ਧਰਮ ਨਾਲ ਜੁੜੇ ਆ, ਉਦੋਂ ਪਤਾ ਲੱਗਦਾ। ਖੁਸ਼ੀਆਂ ਚ ਆ ਕੇ ਪਤਾ ਲੱਗਦਾ ਜਦੋਂ ਅਸੀਂ ਟਪੂਸੀਆਂ ਮਾਰਦੇ ਹਾਂ, ਛਾਲਾਂ ਮਾਰਦੇ ਹਾਂ ਵੀ ਕਿੰਨੇ ਕੁ ਗੁਰੂ ਨਾਲ ਜੁੜੇ ਹੋਏ ਆ। ਜਦੋਂ ਅਸੀਂ ਔਕਾਤ ਤੋਂ ਬਾਹਰ ਹੀ ਹੋ ਕੇ ਗੱਲਾਂ ਕਰਦੇ ਹਾਂ, ਬਾਹਾਂ ਚੁੱਕ ਚੁੱਕ ਕੇ ਗੱਲਾਂ ਕਰਦੇ ਹਾਂ, ਤੇ ਮੌਤ ਵੇਲੇ ਅਸੀਂ ਅੱਖਾਂ ਚੋਂ ਹੰਝੂ ਕਲੇਡੂ ਕੱਢ ਕੱਢ ਕੇ ਰੋਂਦੇ ਹਾਂ ਕਿ ਬੜਾ ਮਾੜਾ ਹੋਇਆ। ਉਹ ਤਾਂ ਪਹਿਲਾਂ ਹੀ ਕਿਹਾ ਸੀ, ਜਨਮੈ ਕੋ ਬਾਜੇ ਬਜਾਏ ਸੋਹਿਲੜੇ ਅਗਿਆਨੀ ਗਾਏ। ਇਹ ਤਾਂ ਜੰਮੇ ਹੀ ਮੌਤ ਦੀ ਅਮਾਨਤ ਹੈ। ਮੈਂ ਵੀ ਮਰਨਾ, ਪਿਓ ਨੇ ਵੀ ਮਰਨਾ, ਮਾਂ ਨੇ ਵੀ ਮਰਨਾ, ਸਾਰੇ ਸੰਸਾਰ ਨੇ ਮਰਨਾ। ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਜੋ ਪੈਦਾ ਹੋਇਆ ਕੋਈ ਅੱਜ ਬਿਨਸ ਰਿਹਾ, ਕੋਈ ਕੱਲ ਬਿਨਸ ਰਿਹਾ। ਸੱਚ ਹੈ ਸਿੱਖਾ ਸੁਰਤ ਵਸਾ ਲਾ। ਭਾਣਾ ਮੰਨਣਾ ਇਹੋ ਹੀ ਹੈ, ਇਹੋ ਹੈ ਭਾਣਾ ਮੰਨਣਾ। ਪਾਤਸ਼ਾਹ ਨੇ ਵੀ ਆਖਿਆ, ਰੋਵਣ ਵਾਲੇ ਜੇਤੜੇ ਸਭ ਬੰਨੇ ਪੰਡ ਪਰਾਲ। ਅਸੀਂ ਰੋ ਕੇ ਆਖੀਏ ਵੀ ਸਾਨੂੰ ਬੜਾ ਦੁੱਖ ਹੋਇਆ। ਦੁੱਖ ਹੁੰਦਾ ਹੈ ਸੰਸਾਰ ਤੇ ਆਏ ਜੀਵ ਦਾ, ਮੋਹ ਬੱਝਾ ਹੋਇਆ ਹੈ, ਪਿਆਰ ਹੈ ਸਭਨਾਂ ਦੇ ਨਾਲ, ਦੁੱਖ ਹੁੰਦਾ ਹੈ। ਪਰ ਪਾਤਸ਼ਾਹ ਆਖਦੇ ਆ, ਜਦੋਂ ਵਿਅਕਤੀ ਜਿਉਂਦਾ ਸੀ ਉਦੋਂ ਕਹਿੰਦੇ ਸੀ ਬੜਾ ਮਾੜਾ ਹੈ, ਬੜਾ ਭੈੜਾ ਹੈ, ਉਹਦੇ ਬਾਰੇ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਸੀ। ਇਹਦੇ ਨਾਲ ਉਹ ਪ੍ਰਾਣੀ ਚੜ੍ਹਾਈ ਕਰ ਜਾਂਦਾ, ਫਿਰ ਪਤਾ ਨਹੀਂ ਕਿੱਥੋਂ ਚੰਗਿਆਈਆਂ ਲੱਭ ਜਾਂਦੀਆਂ, ਚੰਗਾ ਸੀ। ਉਹ ਲੋਕ ਜਿਨ੍ਹਾਂ ਦੇ ਮੂੰਹੋਂ ਤੁਸੀਂ ਨਿੰਦਿਆ ਸੁਣੋਗੇ ਨਾ, ਉਹ ਫਿਰ ਸਿਫਤਾਂ ਦੇ ਪੁਲ ਬੰਨ੍ਹਦੇ ਨਜ਼ਰ ਆਉਣਗੇ। ਇਸ ਕਰਕੇ ਮਹਾਰਾਜ ਨੇ ਆਖਿਆ ਇਹ ਝੂਠੇ ਨੇ ਲੋਕ। ਰੋਵਣ ਵਾਲੇ ਜੇਤੜੇ ਸਭ ਬੰਨੇ ਪੰਡ ਪਰਾਲ। ਇਹ ਤਾਂ ਫੂਸ ਦੀ ਪੰਡ ਬੰਨ੍ਹਣ ਲੱਗੇ, ਦੇਖਣ ਨੂੰ ਬਹੁਤ ਵੱਡੀ ਹੈ, ਵਿੱਚ ਵਜਨ ਕੁਛ ਨਹੀਂ ਹੈ ਇਹਦੇ, ਫੂਸ ਹੀ ਹੈ। ਜਿਹਨੇ ਆਉਣਾ ਸੀ ਉਹ ਚਲਾ ਗਿਆ, ਬਹਾਨਾ ਕੋਈ ਵੀ ਬਣ ਗਿਆ, ਕੋਈ ਐਕਸੀਡੈਂਟ ਹੋ ਗਿਆ, ਕੁਛ ਹੋ ਗਿਆ, ਜਿਹਨੇ ਆਉਣਾ ਸੀ ਉਹ ਚਲਾ ਗਿਆ, ਆਪਣਾ ਕਰਮ ਕਰਕੇ ਚਲਾ ਗਿਆ। ਪਾਤਸ਼ਾਹ ਆਖਦੇ ਆ, ਤੁਹਾਡਾ ਇੱਕ ਸਾਥੀ ਵਣਜਾਰਾ ਗੁਜ਼ਰ ਗਿਆ ਹੈ। ਐ ਜਗਤ ਦੇ ਜੀਵੋ, ਕੁਝ ਚੇਤੇ ਕਰੋ, ਖਿਆਲ ਦੇ ਵਿੱਚ ਲੈ ਕੇ ਆਓ ਕਿ ਜ਼ਿੰਦਗੀ ਮੌਤ ਦੀ ਅਮਾਨਤ ਹੈ, ਪਰ ਮੰਜ਼ਿਲ ਮੇਰੀ ਰੱਬ ਹੈ। ਮੈਂ ਕਿਹੜੀਆਂ ਮੋਹ ਦੀਆਂ ਤੰਦਾਂ 'ਚ ਬੱਝਾ ਹੋਇਆ। ਵੱਡੇ ਭਾਗ ਸਮਝਾਂਗਾ ਅੱਜ ਇਸ ਪਾਵਨ ਧਰਤੀ ਸਰਦਾਰ ਸ਼ਹੀਦ ਬਲਵਿੰਦਰ ਸਿੰਘ ਜਟਾਣਾ, ਪੜ੍ਹਿਆ ਸੀ ਕਿਤਾਬਾਂ ਦੇ ਵਿੱਚੋਂ, ਉਸ ਪਿੰਡ ਵਿੱਚ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੇਵਾ ਦਾ ਮੌਕਾ ਬਖਸ਼ਿਆ। ਏਡੇ ਵੱਡੇ ਯੋਧੇ ਸਨ, ਕਿੱਸੇ ਗਾਏ ਜਾਂਦੇ ਨੇ, ਸੁਣੇ ਜਾਂਦੇ ਨੇ, ਜਿਨ੍ਹਾਂ ਆਪਣੀ ਜਵਾਨੀ ਉਹ ਸੰਘਰਸ਼ ਵਿੱਚ ਲਾ ਦਿੱਤੀ। ਇਹ ਸ਼ਹੀਦ ਕੌਮ ਦੇ ਨੇ ਜਿਹੜੇ, ਇਹ ਕੌਮ ਦਾ ਸਰਮਾਇਆ ਨੇ, ਖਜ਼ਾਨਾ ਨੇ, ਇਹ ਚਮਕਦੇ ਕੋਹੇ ਨੂਰ ਹੀਰੇ ਨੇ।
ਮਹਾਰਾਜੇ ਰਣਜੀਤ ਦਾ ਹੀਰਾ ਗੁਆਚਣ ਦਾ ਗਮ ਨਹੀਂ ਹੈ, ਗਮ ਹੈ ਇੱਥੇ ਕਈ ਅਜੀਤ ਗੜ੍ਹੀਆਂ ਦੀਆਂ ਨੀਹਾਂ ਵਿੱਚ ਸਮਾ ਗਏ ਨੇ। ਕਈ ਜੋਰਾਵਰ ਸਿੰਘ ਤੇ ਫਤਿਹ ਸਿੰਘ ਸਿੱਖੀ ਦੇ ਮਹਿਲਾਂ ਨੂੰ ਉਸਾਰਨ ਲਈ ਨੀਹਾਂ ਵਿੱਚ ਸਿਰ ਲਾ ਗਏ ਨੇ। ਸਾਡਾ ਵੀ ਕੋਈ ਫਰਜ਼ ਬਣਦਾ ਹੈ ਨਾ। ਸਾਡੇ ਲਈ ਸਾਹਿਬ ਨੇ ਬਚਨ ਵਰਤੀ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇੱਥੇ ਕਹਿ ਦਈਏ ਬਈ ਖੰਡੇ ਬਾਟੇ ਦੀ ਪੌਲ ਲੈ ਲੈ, ਜ਼ਿੰਦਗੀ ਜਿਉਣਾ ਆ। ਅੱਛਾ, ਅੰਮ੍ਰਿਤ ਛਕਣ ਵਾਲਾ ਮਾਣਦਾ ਨਹੀਂ ਜ਼ਿੰਦਗੀ? ਜਿਹੜਾ ਅੰਮ੍ਰਿਤ ਵੇਲੇ ਉੱਠਦਾ, ਕੀ ਉਹ ਜ਼ਿੰਦਗੀ ਨੂੰ ਮਾਣਦਾ ਨਹੀਂ? ਮਾਣਦੇ ਆ, ਬਸ ਅਸੀਂ ਆਲਸੀ ਜ਼ਿਆਦਾ ਹੋ ਗਏ। ਅਸੀਂ ਭੱਜਦੇ ਹਾਂ ਪੱਲਾ ਛੁਡਾ ਕੇ। ਫਿਰ ਜਦੋਂ ਕੋਈ ਦੁੱਖ ਵਾਪਰਦਾ ਨਾ, ਜਦੋਂ ਹੱਦਾਂ ਤੋਂ ਪਾਰ ਸਭ ਕੁਝ ਲੰਘ ਜਾਂਦਾ, ਫਿਰ ਅਸੀਂ ਕਹਿੰਦੇ ਵੀ ਮਹਾਰਾਜ ਹੁਣ ਤੂੰ ਹੀ ਰੱਖ, ਤੇਰੇ ਬਿਨਾਂ ਕੌਣ ਹੈ? ਸੱਚੀ ਉਹਦੇ ਬਿਨਾਂ ਕੋਈ ਨਹੀਂ ਹੈ। ਤਾਂ ਪਹਿਲਾਂ ਹੀ ਹੋਕਾ ਦਿੰਦੇ ਆ ਵੀ ਹੁਣੇ ਸਮਝੋ। ਪਰ ਇਹ ਮੱਛੀ ਨੂੰ ਪੱਥਰ ਚੱਟ ਕੇ ਮੁੜਨ ਦੀ ਆਦਤ ਆ ਨਾ, ਇਹਨੂੰ ਮਾਣ ਹੈ ਆਪਣੇ ਆਪ ਦੇ ਉੱਤੇ। ਖੈਰ, ਗੁਰੂ ਮਹਾਰਾਜ ਮਿਹਰ ਕਰਨ। ਵਿਸ਼ਾ ਸੀ ਵੀ ਅਸੀਂ ਤਾਂ ਮਿਲਣ ਵਾਸਤੇ ਆਏ ਸੀ ਰੱਬ ਨੂੰ, ਵਿੱਚੇ ਅਟਕਿਓ ਚੀਤ, ਵਿੱਚ ਹੀ ਉਲਝ ਗਏ ਆ ਰਾਹ ਦੇ ਵਿੱਚ ਹੀ। ਕਿਸੇ ਨੂੰ ਜਾਇਦਾਦਾਂ ਦਾ ਮੋਹ ਪੈ ਗਿਆ, ਕਿਸੇ ਨੂੰ ਦੋਸਤੀਆਂ ਦਾ ਮੋਹ ਪੈ ਗਿਆ, ਕਿਸੇ ਨੂੰ ਪੈਸੇ ਦਾ ਮੋਹ ਪੈ ਗਿਆ, ਕਿਸੇ ਨੂੰ ਸਰੀਰਾਂ ਦਾ ਮੋਹ ਪੈ ਗਿਆ, ਉਲਝ ਗਏ ਮੰਜ਼ਿਲ ਤੋਂ। ਸਰੀਰ ਸਾਧਨ ਸੀ ਘੋੜੀ, ਮਨ ਸਵਾਰ ਸੀ। ਇਹ ਸਵਾਰ ਹੁਣ ਚਸਕਿਆਂ 'ਚ ਡੁੱਬ ਗਿਆ ਏ। ਗੁਰੂ ਪਾਤਸ਼ਾਹ ਪੁੱਛਦੇ ਦੱਸਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ। ਮਹਿਸੂਸ ਕਰੋ ਵੀ ਅਸੀਂ ਗੁਰੂ ਨਾਨਕ ਸਾਹਿਬ ਦੀ ਸੰਗਤ 'ਚ ਬੈਠੇ ਹਾਂ। ਪਾਤਸ਼ਾਹ ਸ਼੍ਰੀ ਰਾਗ ਦਾ ਇਹ ਸ਼ਬਦ ਪੜ੍ਹ ਰਹੇ ਨੇ। ਮਹਾਰਾਜ ਕਹਿੰਦੇ, ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਹ ਗੁਰੂ ਨਾਨਕ ਬਾਬਾ ਜੀ ਪਤਾ ਕੀ ਕਹਿੰਦੇ ਨੇ? ਰਸ ਸੋਇਨਾ, ਕਿਸੇ ਨੂੰ ਚਸਕਾ ਏ, ਰਸ ਦਾ ਭਾਵ ਹੁੰਦਾ ਚਸਕਾ, ਅਰਥ ਵਿਦਵਾਨਾਂ ਚਸਕਾ ਕੀਤਾ ਰਸ ਦਾ। ਕਹਿੰਦੇ ਕਿਸੇ ਨੂੰ ਸੋਨੇ ਦਾ ਚਸਕਾ ਵੀ ਮੇਰੇ ਕੋਲ ਬਹੁਤ ਸਾਰਾ ਸੋਨਾ ਹੋਵੇ। ਮਹਾਰਾਜ ਨੇ ਨਾਲ ਇਹ ਵੀ ਕਹਿਤਾ, ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕੀ ਲੈ ਗਿਆ ਇੱਥੋਂ? ਖਾਲੀ ਹੱਥੀਂ ਤੁਰਿਆ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਰ ਦੀਆ ਨਾ ਬਾਤੀ। 1 ਲੱਖ ਪੁੱਤਰ ਸੀ, 1.25 ਲੱਖ ਪੁੱਤਰੀ ਸੀ, ਖਾਲੀ ਹੱਥ ਤੁਰ ਗਿਆ ਸੰਸਾਰ ਤੋਂ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਰਸ ਸੋਇਨਾ, ਕਿਸੇ ਨੂੰ ਚਸਕਾ ਮੇਰੇ ਕੋਲ ਬਹੁਤ ਸਾਰਾ ਸੋਇਨਾ ਹੋਵੇ। ਰਸ ਰੂਪਾ ਕਾਮਣ, ਕਿਸੇ ਕੋਲ ਹੈ ਮੇਰੇ ਕੋਲ ਬਹੁਤ ਸਾਰਾ ਚਾਂਦੀ ਹੋਵੇ, ਸੁੰਦਰ ਇਸਤਰੀ ਹੋਵੇ। ਇੱਛਾ ਹੀ ਬੰਦਿਆਂ ਦੇ ਮਨਾਂ ਦੀਆਂ ਅਧੂਰੀਆਂ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਬਾਸ। ਕੋਈ ਚਾਹੁੰਦਾ ਹੈ ਮੇਰੇ ਪਾਸ ਇਤਰ ਸੁਗੰਧੀਆਂ ਹੋਣ, ਮੈਂ ਜਿੱਥੋਂ ਲੰਘਾਂ ਮਹਿਕਾਂ ਬਿਖਰ ਜਾਵਣ। ਰਸ ਘੋੜੇ, ਕਿਸੇ ਨੂੰ ਹੈ ਮੇਰੇ ਕੋਲ ਵਧੀਆ ਸਾਧਨ ਹੋਵਣ। ਰਸ ਸੇਜਾ ਮੰਦਰ, ਕੋਈ ਆਖਦਾ ਮੇਰਾ ਘਰ ਬਹੁਤ ਸੋਹਣਾ ਹੋਵੇ, ਚੰਗੇ ਚੰਗੇ ਸ਼ਮਿਆਨੇ ਵਿਛੇ ਹੋਣ, ਚੰਗੇ ਗਲੇਫ ਹੋਣ।
ਰਸ ਮੀਠਾ, ਰਸ ਮਾਸ, ਕਿਸੇ ਨੂੰ ਮਿੱਠੇ ਦਾ ਚਸਕਾ ਹੈ, ਮਿੱਠੇ ਪਿੱਛੇ ਮਰ ਕੇ ਖੜਦਾ ਹੈ। ਕਿਸੇ ਨੂੰ ਮਾਸ ਦਾ ਚਸਕਾ ਹੈ। ਇਹ 9 ਰਸ ਨੇ। ਏਤੇ ਰਸ ਸਰੀਰ ਕੇ, ਇੰਨੇ ਚਸਕੇ ਨੇ। ਕੈ ਘਟ ਨਾਮ ਨਿਵਾਸ, ਕਿਸੇ ਵਿਰਲੇ ਹਿਰਦੇ ਵਿੱਚ ਨਾਮ ਦਾ ਨਿਵਾਸ ਹੈ ਜੋ ਇਹਨਾਂ 9 ਰਸਾਂ ਤੋਂ ਬਚਿਆ ਹੋਇਆ ਹੈ। ਮੈਨੂੰ ਨਹੀਂ ਲੱਗਦਾ ਵੀ ਅਸੀਂ ਜਿੰਨੇ ਕੁ ਬੈਠੇ ਹਾਂ 9 ਰਸਾਂ ਤੋਂ ਬਚੇ ਹੋਵਾਂਗੇ। ਕਿਸੇ ਨੂੰ ਕੋਈ ਨਾ ਕੋਈ ਵੈਲ ਤਾਂ ਜ਼ਰੂਰ ਹੋਵੇਗਾ। ਬਾਬਾ ਰਵਿਦਾਸ ਜੀ ਦਾ ਇੱਕ ਸ਼ਬਦ ਬੜਾ ਪਿਆਰਾ, ਉਹ ਵੈਸੇ ਸਾਰੀ ਬਾਣੀ ਬੜੀ ਪਿਆਰੀ ਹੈ, ਚਲੋ ਇਸ ਵਿਸ਼ੇ ਨਾਲ ਰਿਲੇਟਡ ਉਹ ਬੜਾ ਪਿਆਰਾ, ਉਹ ਲਿਖਦੇ ਨੇ, ਮ੍ਰਿਗ ਮੀਨ ਪਿਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਮ੍ਰਿਗ ਕਹਿੰਦੇ ਨੇ ਹਿਰਨ ਨੂੰ, ਬੜਾ ਫੁਰਤੀਲਾ ਹਿਰਨ, ਸ਼ੇਰ ਨੂੰ ਵੀ ਚਕਮਾ ਦੇ ਦਿੰਦਾ, ਕਿੱਡੀ ਉਹ 'ਚ ਫੁਰਤੀ ਹੈ। ਪਾਤਸ਼ਾਹ ਆਖਦੇ ਨੇ ਉਹ ਹਿਰਨ ਦੀ ਇੱਕ ਕਮਜ਼ੋਰੀ ਹੈ, ਖੰਡੇ ਹੇੜੇ ਦਾ ਨਾਦ। ਇਹ ਖੰਡੇ ਹੇੜੇ ਦਾ ਨਾਦ ਉਹ ਹਿਰਨ ਨੂੰ ਬੰਨ੍ਹ ਲੈਂਦਾ ਹੈ। ਹਿਰਨ ਝਾੜੀਆਂ ਚੋਂ ਨਿਕਲ ਕੇ ਨਾ ਸ਼ਿਕਾਰੀ ਵੱਲ ਨੂੰ ਖੁਦ ਭੱਜਿਆ ਹੁੰਦਾ ਹੈ। ਮ੍ਰਿਗ ਮੀਨ, ਮੀਨ ਮੱਛੀ ਹੈ, ਮੱਛੀ ਬੜੀ ਫੁਰਤੀਲੀ ਹੈ, ਪਾਣੀ 'ਚ ਭੱਜੀ ਫਿਰਦੀ, ਆਖਰ ਵਿੱਚ ਝਪੱਕੇ ਨਾਲ ਕਿਤੇ ਕਿਤੇ ਪਹੁੰਚ ਜਾਂਦੀ ਹੈ। ਔਰ ਮੱਛੀ ਦਾ ਇੱਕ ਕਮਜ਼ੋਰੀ ਹੈ, ਮੱਛੀ ਦਾ ਇੱਕ ਚਸਕਾ ਹੈ, ਕਿਹੜਾ? ਜੀਭ ਦਾ, ਜ਼ੁਬਾਨ ਦਾ ਚਸਕਾ। ਹਿਰਨ ਨੂੰ ਸੁਣਨ ਦਾ ਚਸਕਾ, ਮੱਛੀ ਨੂੰ ਜ਼ੁਬਾਨ ਦਾ ਚਸਕਾ। ਸ਼ਿਕਾਰੀ ਨੇ ਕੁੰਡੀ ਸੁੱਟੀ, ਮਾਸ ਦਾ ਟੁਕੜਾ ਲਾ ਕੇ ਮੱਛੀ ਝਪਟ ਕੇ ਪਈ, ਕੁੰਡੀ ਮੂੰਹ 'ਚ ਫਸ ਗਈ। ਹੁਣ ਤੜਫਦੀ ਹੈ ਪਾਣੀ 'ਚੋਂ ਨਿਕਲ ਕੇ, ਰੱਬ ਨੂੰ ਯਾਦ ਕਰਦੀ ਹੈ। ਪਾਤਸ਼ਾਹ ਕਹਿੰਦੇ ਮ੍ਰਿਗ ਮੀਨ ਭਿਰੰਗ, ਭਿਰੰਗ ਕਹਿੰਦੇ ਨੇ ਭੌਰੇ ਨੂੰ, ਭੌਰਾ ਬੜਾ ਫੁਰਤੀਲਾ ਹੈ, ਉਹਨੂੰ ਸੁੰਘਣ ਦਾ ਚਸਕਾ ਹੈ। ਦੂਰੋਂ ਉੱਡ ਕੇ ਆਉਂਦਾ ਫੁੱਲ ਤੇ ਮਕਰੰਦ ਚੂਸਣ ਵਿੱਚ ਇੰਨਾ ਕੁ ਮਗਨ ਹੋ ਜਾਂਦਾ ਹੈ, ਉੱਡਣਾ ਹੀ ਭੁੱਲ ਜਾਂਦਾ ਹੈ। ਫੁੱਲ ਦੀਆਂ ਪੰਖੜੀਆਂ ਬੰਦ ਹੋਈਆਂ ਸੂਰਜ ਡੁੱਬੇ ਤੇ, ਤੇ ਵਿੱਚ ਹੀ ਦਮ ਘੁੱਟ ਕੇ ਮਰ ਗਿਆ ਭੌਰਾ। ਪਾਤਸ਼ਾਹ ਕਹਿੰਦੇ ਕਿੱਡਾ ਫੁਰਤੀਲਾ ਸੀ, ਮਰ ਗਿਆ ਨਾ ਵੇਖੋ, ਇੱਕ ਰਸ ਇੱਕ ਚਸਕੇ ਕਰਕੇ, ਐਬ ਕਰਕੇ। ਮ੍ਰਿਗ ਮੀਨ ਭਿਰੰਗ ਪਤੰਗ, ਪਤੰਗਾ ਕੀਟ ਪਤੰਗੇ। ਗਰਮੀਆਂ ਜਦੋਂ ਆਉਂਦੀਆਂ ਨੇ ਦੇਖੋ ਬੱਲਵਾਂ ਦੁਆਲੇ ਕਿੰਨੇ ਟਿੱਡੀਆਂ ਭੁਣਕੀਆਂ ਭੱਜੀਆਂ ਫਿਰਦੀਆਂ ਨੇ। ਸਵੇਰੇ ਉੱਠੋ ਦੇਖੋ ਢੇਰ ਲੱਗਿਆ ਪੈਂਦਾ, ਉਹਨੂੰ ਝਾੜੂ ਲਾ ਕੇ ਮਰਿਆ ਹੋਏ ਨੂੰ ਚੱਕ ਕੇ ਅਸੀਂ ਪਰੇ ਸੁੱਟ ਦਿੰਦੇ ਹਾਂ। ਭੌਰਾ ਬੜਾ ਫੁਰਤੀਲਾ ਏ, ਪਤੰਗਾ ਬੜਾ ਤੇਜ਼ ਹੈ, ਪਰ ਉਹਨੂੰ ਦੇਖਣ ਦੇ ਚਸਕੇ ਨੇ ਖਿੱਚ ਲਿਆ। ਪੰਜਵੀਂ ਉਦਾਹਰਨ ਦਿੱਤੀ ਹਾਥੀ ਦੀ, ਕੁੰਚਰ। ਹਾਥੀ ਬੜਾ ਬਲਵਾਨ ਹੈ, ਵੱਡੇ ਵੱਡੇ ਰੁੱਖ ਪੱਟ ਦਿੰਦਾ ਜੰਗਲ ਦੇ ਵਿੱਚ। ਜਾਨਵਰ ਡਰਦੇ ਨੇ ਹਾਥੀ ਤੋਂ, ਡਰਦੇ ਨੇ ਉਹ ਸਾਰੇ ਜਾਣੇ, ਪਰ ਉਹਦੀ ਇੱਕ ਕਮਜ਼ੋਰੀ ਹੈ, ਕਾਮ। ਸ਼ਿਕਾਰੀ ਨੇ ਨਕਲੀ ਕੱਖਾਂ ਦੀ ਹਥਣੀ ਬਣਾਈ, ਉਹ ਭੱਜਿਆ ਜਾਂਦਾ ਜਾਂ ਟੋਏ 'ਚ ਪੈਂਦਾ ਹੈ। ਹੁਣ ਭੁੱਖਾ ਰੱਖ ਕੇ ਕੁੱਟਿਆ ਜਾਂਦਾ ਹੈ, ਸੰਗਲ ਬੰਨੇ ਜਾਂਦੇ ਲੱਤਾਂ ਨੂੰ। ਹੁਣ ਨਿੱਕਾ ਜਿਹਾ ਕੀੜੀ ਜਿੰਨਾ ਮਹਾਵਤ ਉਹਦੇ ਸਿਰ ਤੇ ਬੈਠਾ, ਉਹਨੂੰ ਕਹਿੰਦਾ ਵਜਾ ਟੱਲੀ, ਉਹ ਜਰੇ ਟੱਲੀ ਵਜਾਉਂਦਾ ਹੈ। ਉਹਨੂੰ ਕਹਿੰਦਾ ਭੰਨ ਨਾਰੀਅਲ, ਜਰੇ ਭੰਨਦਾ ਹੈ। ਗੁਲਾਮ ਕਰ ਲਿਆ ਹਾਥੀ ਨੂੰ ਏਡੇ ਵੱਡੇ ਨੂੰ, ਸਾਰੀ ਉਮਰ ਗੁਲਾਮੀ ਭੋਗ ਕੇ ਮਰਦਾ ਹਾਥੀ। ਆਖਦੇ ਨੇ ਮ੍ਰਿਗ ਮੀਨ ਭਿਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼ ਪੰਚ ਦੋਖ ਅਸਾਧ ਜਾਮੇ ਤਾਂ ਕੀ ਕੇਤਕ ਆਸ। ਸਾਡੇ ਵਿੱਚ ਦੇਖਣ ਦਾ ਵੀ ਚਸਕਾ ਹੈ, ਸੁਣਨ ਦਾ ਵੀ ਚਸਕਾ ਹੈ, ਜ਼ੁਬਾਨ ਦਾ ਵੀ ਚਸਕਾ, ਸਾਰੀ ਚਸਕੇ ਸਾਡੇ ਵਿੱਚ ਨੇ। ਸਾਡੀ ਕਿੰਨੀ ਕੁ ਆਸ ਲਾਈ ਜਾ ਸਕਦੀ ਹੈ ਵੀ ਅਸੀਂ ਕਿੰਨਾ ਕੁ ਚੱਲਾਂਗੇ।
ਸਾਡੀ ਮੰਜ਼ਿਲ ਤਾਂ ਰੱਬ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਪਾਤਸ਼ਾਹ ਆਖਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਇੱਥੇ ਹੈ ਅੰਮ੍ਰਿਤ, ਤੇਰੀ ਤ੍ਰਿਪਤੀ ਹੋ ਸਕਦੀ ਹੈ। ਸਾਹਿਬ ਆਖਦੇ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਮੈਂ ਲੈਣਾ ਨਹੀਂ ਚਾਹੁੰਦਾ, ਜ਼ਿੰਦਗੀ ਦੀ ਮੰਜ਼ਿਲ ਹੈ ਜਿਹੜੀ ਉਹਨੂੰ ਮੈਂ ਪ੍ਰਾਪਤ ਨਹੀਂ ਕਰਨਾ ਚਾਹੁੰਦਾ, ਕਿਉਂਕਿ ਹੋਸ਼ੇ ਰਸਾਂ ਦੇ ਵਿੱਚ ਲਿਪਟ ਗਿਆ ਵਾਂ। ਹੋ ਰਹੀ ਗੱਲ ਸੰਸਾਰ ਦੇ ਜੀਵਾਂ ਦੀ, ਮੈਂ ਅਕਸਰ ਜ਼ਿਕਰ ਕਰਦਾ ਹੁੰਦਾ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੱਕ ਜਾਣ ਦਾ ਜਦੋਂ ਮੌਕਾ ਮਿਲਦਾ ਹੈ, ਬਜ਼ੁਰਗਾਂ ਨੂੰ ਅਕਸਰ ਬੈਠ ਕੇ ਗੱਲਾਂ ਬਾਤਾਂ ਕਰਦੇ ਹੁੰਦੇ ਆ। ਮੈਂ ਇਹ ਬੇਨਤੀ ਕਰਦਾ ਹੁੰਦਾ ਔਲਾਦ ਨੂੰ ਕਿ ਜਿਉਂਦੇ ਜੀ ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ। ਮਰਨ ਮਗਰੋਂ ਮੜ੍ਹੀਆਂ ਤੇ ਭਾਵੇਂ ਦੇਸੀ ਘਿਓ ਦਾ ਦੀਵਾ ਜਗਾਇਓ, ਕਿਸੇ ਲੇਖੇ ਨਹੀਂ ਹੈ। ਮਰਨ ਮਗਰੋਂ ਤੁਸੀਂ ਪੰਡ ਬੰਨ੍ਹ ਕੇ ਕੱਪੜਿਆਂ ਦੀ ਲਿਆਓ ਗੁਰੂ ਘਰ ਵੀ, ਲੈ ਬਾਪੂ ਜੁੱਤੀ ਪਾ ਲਈ, ਲੈ ਬਾਪੂ ਤੈਨੂੰ ਬਿਸਤਰਾ ਪਹੁੰਚਾ ਦਾਂਗੇ ਅਸੀਂ, ਉਹ ਕੁਝ ਨਹੀਂ ਪੁੱਜਦਾ ਹੈਗਾ, ਇੱਥੇ ਹੀ ਰੁਲਦਾ ਸਾਰਾ ਕੁਝ। ਜਿਸ ਬਾਪ ਨੇ ਸਾਰੀ ਉਮਰ ਮੇਰੇ ਲਈ ਚੰਗੀ ਜੁੱਤੀ ਨਹੀਂ ਪਾ ਕੇ ਦੇਖੀ, ਉਹਦੀ ਇੱਛਾ ਸੀ ਵੀ ਮੇਰਾ ਪੁੱਤ ਸਭ ਤੋਂ ਸੋਹਣਾ ਲੱਗੇ, ਸਭ ਤੋਂ ਸੋਹਣੀ ਉਹਦੀ ਜੁੱਤੀ ਹੋਵੇ, ਇੱਛਾ ਸੀ ਬਾਪ ਦੀ। ਜਿਸ ਬਾਪ ਦੇ ਆਪਣੇ ਕੱਪੜੇ ਟਾਕੀਆਂ ਵਾਲੇ ਪਾਟੇ ਹੁੰਦੇ ਨੇ, ਉਹ ਚਾਹੁੰਦਾ ਮੇਰੀ ਔਲਾਦ ਸਭ ਤੋਂ ਸੋਹਣੀ ਦਿਸੇ। ਇੱਛਾ ਹੁੰਦੀ ਹੈ ਮਾਂ ਬਾਪ ਦੀ। ਮਾਂ ਆਪਣੇ ਮੂੰਹ ਚੋਂ ਬੁਰਕੀ ਕੱਢ ਕੇ ਔਲਾਦ ਦੇ ਮੂੰਹ 'ਚ ਪਾਉਂਦੀ ਹੈ, ਫਿਰ ਪਾਲਦੀ ਹੈ ਵੀ ਸਾਡਾ ਰਾਜ ਦੁਲਾਰਾ, ਕੁੱਖ ਦਾ ਜਾਇਆ, ਕੁੱਲ ਦਾ ਦੀਪਕ। ਇੱਛਾ ਰੱਖਦੇ ਨੇ ਵੀ ਸਾਤੋਂ ਕਈ ਗੁਣਾ ਸੋਹਣਾ ਹੋਵੇ, ਕਈ ਗੁਣਾ ਉੱਚਾ ਜਾਵੇ, ਇਹ ਬੜੀ ਤਰੱਕੀ ਕਰੇ, ਇਹ ਦੁਆਵਾਂ ਦਿੰਦੇ ਨੇ ਉਹ। ਪਰ ਇਹ ਦੁਆਵਾਂ ਵਾਲੇ ਇਹੋ ਜਿਹੇ ਕਈ ਵਾਰੀ ਕਰਮ ਕਰਦੇ ਨੇ, ਸੋਚਣ ਨੂੰ ਅਸੀਂ ਮਜਬੂਰ ਹੋ ਜਾਈਦਾ, ਜਿਵੇਂ ਦਾ ਸੰਸਾਰ ਦਾ ਹਾਲ ਹੈ। ਜਿਹੜੇ ਕਰਦੇ ਆ ਸੇਵਾ ਬਹੁਤ ਚੰਗੇ ਨੇ, ਮਹਾਰਾਜ ਕਿਰਪਾ ਕਰੇ ਉਹਨਾਂ ਦੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖੇ। ਇੱਥੇ ਬਜ਼ੁਰਗਾਂ ਦਾ ਬੁਢਾਪਾ ਰੁਲ ਰਿਹਾ ਨਾ, ਉਹ ਤੋਂ ਵੱਡੀ ਨਰਕ ਵਰਗੀ ਥਾਂ ਕੋਈ ਵੀ ਨਹੀਂ ਹੈ। ਪਾਤਸ਼ਾਹ ਨੇ ਆਖਿਆ ਸੀ ਨਾ, ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸ਼ਰਾਧ ਕਰਾਹੀ, ਪਿੱਤਰ ਭੀ ਬਪੁਰੇ ਕਹੋ ਕਿਉ ਪਾਵੈ ਕਊਆ ਕੂਕਰ ਖਾਈ। ਇਹ ਮਰਨ ਪਿੱਛੋਂ ਮਗਰੋਂ ਸ਼ਰਾਧ ਕਰਦੇ ਫਿਰਦੇ ਹਨ, ਇਹਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ ਹੈ। ਜਿਉਂਦੇ ਜੀ ਸੇਵਾ ਕਰੋ, ਉਹਨਾਂ ਨੂੰ ਪੁੱਛੋ ਕਿ ਕੀ ਦੁੱਖ ਤਕਲੀਫ ਹੈ, ਕੀ ਚਾਹੁੰਦਾ ਹੈ ਦਿਲ, ਯਾਤਰਾ ਕਰਨੀ ਹੈ, ਘੁੰਮਣਾ ਹੈ, ਕੀ ਖਾਣਾ ਹੈ, ਕੀ ਪਾਉਣਾ, ਇੱਜ਼ਤ ਕਰੋ ਉਹਨਾਂ ਦੀ, ਸਤਿਕਾਰ ਕਰੋ ਬਜ਼ੁਰਗਾਂ ਦਾ। ਇਹ ਨਾ ਹੋਵੇ ਉਹਨਾਂ ਹਿਰਦਿਆਂ ਚੋਂ ਬਦ ਦੁਆਵਾਂ ਨਿਕਲਣ, ਪਰ ਉਹ ਦਿੰਦੇ ਦਿਲੋਂ ਨਹੀਂ ਹੈ, ਉੱਪਰੋਂ ਉੱਪਰੋਂ ਭਾਵੇਂ ਕਹਿ ਦੇਣ, ਖਿੱਝ ਦੇਣ, ਪਰ ਦਿਲੋਂ ਨਹੀਂ ਖਿੱਚਦੇ। ਖੈਰ ਗੁਰੂ ਮਿਹਰ ਕਰੇ, ਅਸੀਂ ਅੱਜ ਇੱਕ ਵਿਛੜੀ ਰੂਹ ਦੇ ਸੰਬੰਧ ਵਿੱਚ ਇੱਥੇ ਜੁੜੇ ਹਾਂ। ਇਹ ਹਿਰਦਾ ਪਰੋਇਆ ਜਾਵੇ ਸ਼ਬਦਾਂ ਦੇ ਵਿੱਚ ਕਿ ਮੰਜ਼ਿਲ ਕੀ ਸੀ, ਅਸੀਂ ਤੁਰ ਕਿੱਧਰ ਨੂੰ ਪਏ ਹਾਂ। ਮਨ ਦੇ ਪਿੱਛੇ ਤੁਰਿਆ ਹੋਇਆ ਇਹ ਮਨ ਮਨਮੁਖ ਹੋਣ ਕਰਕੇ ਜੀਵਨ ਨੂੰ ਤਬਾਹ ਕਰ ਰਿਹਾ, ਗਰਕ ਕਰ ਰਿਹਾ ਹੈ। ਪਾਤਸ਼ਾਹ ਆਖਦੇ ਆ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ। ਆਖਦੇ ਨੇ ਮਨ ਦੇ ਪਿੱਛੇ ਲੱਗਿਆ ਬੰਦਾ ਬੁੱਝ ਹੀ ਨਹੀਂ ਰਿਹਾ ਵੀ ਮੇਰੇ ਵਿੱਚੋਂ ਅੰਮ੍ਰਿਤ ਲੁੱਟਿਆ ਜਾ ਰਿਹਾ। ਅੰਦਰ ਹੀ ਸਭ ਕੁਝ ਪਿਆ, ਦਇਆ ਧਰਮ ਸਿਦਕ ਅੰਦਰ ਹੀ ਪਏ ਨੇ, ਬਸ ਕਮਾਈ ਨਹੀਂ ਕੋਈ ਕਰ ਰਿਹਾ।